ਤਰਨਤਾਰਨ ਦੀ ਜ਼ਿਮਨੀ ਚੋਣ ਵਾਸਤੇ ਸ਼ਰਤਾਂ ਲੱਗਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਨਾਮਜ਼ਦਗੀਆਂ ਦਾਖਲ ਹੋ ਰਹੀਆਂ। ਸੋਸ਼ਲ ਮੀਡੀਆ ਦੇ ਉੱਤੇ ਇੱਕ ਦੇ ਖਿਲਾਫ ਲਹਿਰ ਬਣਾ ਕੇ ਤੇ ਦੂਜੇ ਦੇ ਪੱਖ ਦੇ ਵਿੱਚ ਲਹਿਰ ਬਣਾਉਣ ਦਾ ਕੰਮ ਜਾਰੀ ਆ। ਜੇਕਰ ਇੱਕ ਬੰਦਾ ਦੂਜੇ ਦੇ ਮੁਤਾਬਕ ਨਹੀਂ ਚੱਲਦਾ, ਵੀ ਉਹ ਇਹ ਗੱਲ ਨਹੀਂ ਕਹਿੰਦਾ ਕਿ ਹਾਂ ਜਿਹਨੂੰ ਤੂੰ ਜਿੱਤਦਾ ਕਹਿੰਦਾ ਮੈਂ ਵੀ ਉਹਨੂੰ ਹੀ ਮੰਨਦਾ, ਜੇ ਕੋਈ ਇਹ ਗੱਲ ਨਹੀਂ ਕਹਿੰਦਾ ਫਿਰ ਉਹਨੂੰ ਗੱਦਾਰੀ ਦੇ ਸਰਟੀਫਿਕੇਟ ਦੇਣੇ ਸ਼ੁਰੂ ਕਰ ਦਿੱਤੇ ਗਏ ਆ। ਇਹ ਕੰਮ ਪਹਿਲੀ ਵਾਰ ਨਹੀਂ ਹੋ ਰਿਹਾ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਹੋਇਆ। ਸੋਸ਼ਲ ਮੀਡੀਆ ਦੇ ਉੱਤੇ ਇੱਕ ਨਵਾਂ ਰਿਵਾਜ ਚੱਲਿਆ। ਮੰਨ ਲਓ ਕਿਸੇ ਖੇਤਰ ਦੇ ਵਿੱਚ 4 ਜਾਂ 5 ਜਾਂ 6 ਜਾਂ 7 ਉਮੀਦਵਾਰ ਆ, ਉਹਦੇ ਵਿੱਚੋਂ ਪਹਿਲੇ ਜਿਹੜੇ ਤਿੰਨ ਵੱਡੀਆਂ ਪਾਰਟੀਆਂ ਦੇ, ਚਾਰ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਆ, ਉਹਨਾਂ ਦੀਆਂ ਫੋਟੋ ਪਾਓ ਤੇ ਇਹ ਗੱਲ ਪੁੱਛੋ ਲੋਕਾਂ ਨੂੰ ਕਿ ਭਾਈ ਤੁਹਾਡੇ ਖਿਆਲ ਮੁਤਾਬਕ ਕੌਣ ਜਿੱਤੂ। ਵੋਟਾਂ ਤਰਨਤਾਰਨ ਦੇ ਵਿੱਚ ਪੈਣੀਆਂ, ਉੱਤਰ ਫਰੀਦਕੋਟ ਦਾ ਬੰਦਾ ਦੇਊਗਾ। ਵੋਟਾਂ ਤਰਨਤਾਰਨ ਦੇ ਵਿੱਚ ਪੈਣੀਆਂ, ਉੱਤਰ ਕੈਨੇਡਾ ਵਾਲਾ ਬੰਦਾ ਦੇਊਗਾ। ਮਤਲਬ ਇਹ ਹੈ ਜੀ ਕਿ ਤਰਨਤਾਰਨ ਦੇ ਬੰਦੇ ਭਾਵੇਂ ਘੱਟ ਉੱਤਰ ਦੇਣ, ਪਰ ਇੰਗਲੈਂਡ ਦੇ ਵਿੱਚੋਂ ਵੱਧ ਉੱਤਰ ਦਿੰਦੇ ਕਿ ਮੇਰੇ ਖਿਆਲ ਮੁਤਾਬਕ ਫਲਾਣਾ ਜਿੱਤੂ। ਤੇ ਜੇ ਤੁਸੀਂ ਉੱਤੇ ਇਹ ਲਿਖਦੇ ਹੋ ਕਿ ਐਤਕੀ ਤਾਂ ਫਲਾਣੇ ਦੀ ਜਿੱਤ ਪੱਕੀ, ਤੇ ਜਿਹੜੇ ਉਹਨੂੰ ਪਸੰਦ ਨਹੀਂ ਕਰਦੇ ਤੇ ਫਿਰ ਧੀ ਭੈਣ ਇੱਕ ਕਰਨੀ ਸ਼ੁਰੂ ਕਰ ਦਿੰਦੇ ਆ। ਇਹ ਸਾਡੇ ਵਿੱਚ ਅੱਜ ਨਵੀਂ ਕ੍ਰਾਂਤੀ ਚੱਲਦੀ ਆ। ਇਹ ਸਾਡੇ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਵਿੱਚ ਇਸ ਵੇਲੇ ਰਾਜਨੀਤਿਕ ਮੱਸ ਦਾ ਨਵਾਂ ਰੂਪ ਆ। ਪਰ ਖੈਰ, ਤਰਨਤਾਰਨ ਦੇ ਵਿੱਚ ਹੋ ਕੀ ਰਿਹਾ? ਲੰਘੇ ਕੱਲ ਦੋ ਉਮੀਦਵਾਰਾਂ ਦੇ ਵੱਲੋਂ ਆਪਣੇ ਕਾਗਜ਼ ਦਾਖਲ ਕੀਤੇ ਗਏ ਆ। ਕਰਨਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਆ, ਉਹਨਾਂ ਨੇ ਵੀ ਆਪਦੇ ਕਾਗਜ਼ ਦਾਖਲ ਕਰਤੇ, ਯਾਨੀ ਕਿ 15 ਅਕਤੂਬਰ ਨੂੰ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਨੇ ਜਿਹੜੇ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਵੱਲੋਂ ਵੀ ਕਾਗਜ਼ ਦਾਖਲ ਕਰ ਦਿੱਤੇ ਗਏ ਆ। ਉਹਨਾਂ ਦੇ ਕਾਗਜ਼ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਖੁਦ ਉੱਥੇ ਪਹੁੰਚ ਕੇ ਦਾਖਲ ਕਰਵਾਏ ਗਏ ਆ। ਰੋਡ ਸ਼ੋਅ ਵੀ ਕੀਤਾ ਗਿਆ। ਹਾਲੇ ਮਨਦੀਪ ਸਿੰਘ ਹੋਰਾਂ ਨੇ ਕਾਗਜ਼ ਦਾਖਲ ਕਰਨੇ ਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਬਾਕੀ ਬੀਜੇਪੀ ਦੇ ਉਮੀਦਵਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਕਾਗਜ਼ ਦਾਖਲ ਕੀਤੇ ਜਾਣੇ ਆ। ਪਰ ਜਿੱਤੂ ਕੌਣ? ਕਿਉਂਕਿ ਪੰਜਾਬੀਆਂ ਦੇ ਮਨ ਦੇ ਵਿੱਚ ਸਿੱਟੇ ਨੁਮਾ ਗੱਲ ਹੁੰਦੀ ਆ, ਜਿੱਤੂ ਕੌਣ? ਤੁਹਾਡੇ ਖਿਆਲ 'ਚ ਜਿੱਤੂ ਕੌਣ? ਤੁਹਾਨੂੰ ਕੀ ਲੱਗਦਾ? ਹਾਲਾਂਕਿ ਜਦੋਂ ਆਪਾਂ ਦੂਜੇ ਨੂੰ ਪੁੱਛਦੇ ਆ ਕਿ ਤੇਰੇ ਖਿਆਲ 'ਚ ਜਿੱਤੂ ਕੌਣ, ਤੇ ਮਨ ਅੰਦਰੋਂ ਇਹੀ ਕਰਦਾ ਹੁੰਦਾ ਜੀ ਕਿ ਜਿਹਨੂੰ ਮੈਂ ਚਾਹੁੰਦਾ ਜੇ ਉਹਦੇ ਬਾਰੇ ਇਹਨੇ ਗੱਲ ਨਾ ਕੀਤੀ ਤਾਂ ਫਿਰ ਇਹ ਬੰਦਾ ਵਿਕਿਆ ਹੋਇਆ, ਫਿਰ ਇਹ ਬੰਦਾ ਗੱਦਾਰ ਮੰਨਾਂਗੇ। ਸੋ ਸਾਨੂੰ ਵੀ ਕਈ ਪੁੱਛਦੇ ਆ, ਪਰ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਮਹੱਤਵਪੂਰਨ ਉੱਥੋਂ ਦੇ ਲੋਕਾਂ ਵਾਸਤੇ ਹੈਗੀ ਆ। ਇਹ 2027 ਦੀਆਂ ਚੋਣਾਂ ਵਾਸਤੇ ਵੀ ਮਹੱਤਵਪੂਰਨ ਆ। ਜਿਹੜੀ ਪਾਰਟੀ ਦਾ ਉਮੀਦਵਾਰ ਜਿੱਤਿਆ, ਉਸ ਪਾਰਟੀ ਨੇ ਸੈਮੀਫਾਈਨਲ ਜਿੱਤ ਲਿਆ ਤੇ ਫਾਈਨਲ ਜਿਹੜਾ 27 ਦੇ ਵਿੱਚ ਹੋਣਾ, ਤੇ ਜਿਹੜੀ ਪਾਰਟੀ ਜਿੱਤੀ ਉਹਨੇ 27 ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰਨਾ, ਇਸ ਗੱਲ ਦੀ ਆਸ ਬੱਝ ਜਾਣੀ ਆ। ਜਿਹੜੀ ਹਾਰ ਗਈ ਉਹਦੇ ਮੂਹਰੇ ਚੁਣੌਤੀਆਂ ਅੱਜ ਵੀ ਬਹੁਤ ਹੋਣਗੀਆਂ, ਜਿਵੇਂ ਕਿ ਸਵਾ ਸਾਲ ਰਹਿ ਗਿਆ ਅਗਲੀਆਂ ਚੋਣਾਂ ਦੇ ਵਿੱਚ। ਉਸ ਪਾਰਟੀ ਨੂੰ ਮੰਨਣਾ ਪਊਗਾ ਕਿ ਹਾਲੇ ਲੋਕਾਂ ਦੇ ਅਸੀਂ ਮਨਾਂ ਵਿੱਚ ਉਹ ਥਾਂ ਨਹੀਂ ਬਣਾਈ।
ਐਤਕੀ ਅੰਮ੍ਰਿਤਪਾਲ ਸਿੰਘ ਹੋਰੀ ਜੇਲ੍ਹ ਦੇ ਵਿੱਚ ਬੈਠੇ ਕਿਹੜਾ ਮੰਤਰ ਛੱਡਣਗੇ? ਅੰਮ੍ਰਿਤਪਾਲ ਸਿੰਘ ਹੋਰੀ ਜੇਲ੍ਹ ਦੇ ਵਿੱਚ ਬੈਠੇ ਕਿਹੜੀ ਐਸੀ ਗੱਲ ਕਹਿਣਗੇ ਜਿਹਦੇ ਕਰਕੇ ਮਨਦੀਪ ਸਿੰਘ ਦੇ ਪੱਖ ਦੇ ਵਿੱਚ ਵੋਟਾਂ ਵੱਡੀ ਗਿਣਤੀ ਵਿੱਚ ਭੁਗਤਣਗੀਆਂ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਆ, ਦੋ ਪਾਸੜ ਸਵਾਲ ਆ। ਵੱਡੀ ਗਿਣਤੀ ਦੇ ਵਿੱਚ ਲੋਕ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਮਨਦੀਪ ਸਿੰਘ ਦਾ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ, ਪਰ ਮੇਰੀ ਨਜ਼ਰ ਦੇ ਵਿੱਚ ਤਿੰਨ ਉਮੀਦਵਾਰਾਂ ਦਾ ਮੁੱਖ ਤੌਰ ਦੇ ਉੱਤੇ ਮੁਕਾਬਲਾ। ਕਿਸੇ ਨੂੰ ਇਹ ਗੱਲ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ, ਬੀਬੀ ਸੁਖਵਿੰਦਰ ਕੌਰ ਰੰਧਾਵਾ ਅੱਜ ਦੀ ਤਰੀਕ ਦੇ ਵਿੱਚ ਮੁਕਾਬਲੇ ਦੇ ਵਿੱਚ ਆ, ਮਨਦੀਪ ਸਿੰਘ ਅੱਜ ਦੀ ਤਰੀਕ ਦੇ ਵਿੱਚ ਮੁਕਾਬਲੇ ਦੇ ਵਿੱਚ ਆ, ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਮੁਕਾਬਲੇ ਦੇ ਵਿੱਚ ਇਸ ਕਰਕੇ ਮੰਨ ਰਹੇ ਆ ਕਿਉਂਕਿ ਉਹਨਾਂ ਦੀ ਸਰਕਾਰ ਆ, ਉਹਨਾਂ ਦੀ ਪਾਰਟੀ ਆ, ਸੱਤਾਧਾਰੀ ਧਿਰ ਆ, ਉਹਦੇ ਕੋਲੇ ਹਰ ਹਰਬਾ, ਉਹਨਾਂ ਨੂੰ ਤਰੀਕਾ, ਤੇ ਲੋਕ ਵੀ ਇਹ ਸੋਚ ਸਕਦੇ ਆ ਕਿ ਸਵਾ ਸਾਲ ਹਾਲੇ ਪਿਆ, ਅਸੀਂ ਇੱਥੇ ਸੱਤਾਧਾਰੀ ਧਿਰ ਦੇ ਉਮੀਦਵਾਰ ਦੇ ਪੱਖ ਦੇ ਵਿੱਚ ਭੁਗਤ ਗਏ, ਸ਼ਾਇਦ ਲੋਕ ਕਿਵੇਂ ਸੋਚ ਲੈਣ। ਕਹਿਣ ਦਾ ਭਾਵ ਇਹ ਜੀ ਕਿ ਤਿੰਨ ਉਮੀਦਵਾਰ ਮੁਕਾਬਲੇ ਦੇ ਵਿੱਚ ਹੈ, ਬੀਜੇਪੀ ਤੇ ਕਾਂਗਰਸ ਹਾਲੇ ਉਮੀਦਵਾਰ ਜਿਹੜੇ ਨੇ ਇਹ ਮੁਕਾਬਲੇ ਦੇ ਵਿੱਚ ਨਜ਼ਰ ਓਨੇ ਨਹੀਂ ਆਉਂਦੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਮਨਦੀਪ ਸਿੰਘ ਦੇ ਪੱਖ ਦੇ ਵਿੱਚ ਕਿਹੜੀ ਗੱਲ ਆ ਤੇ ਖਿਲਾਫ ਕਿਹੜੀ ਗੱਲ ਆ। ਮਨਦੀਪ ਸਿੰਘ ਦੇ ਪੱਖ ਦੇ ਵਿੱਚ ਗੱਲ ਇਹ ਜਾਂਦੀ ਆ ਕਿ ਪੰਥਕ ਵੋਟ ਦਾ ਵੱਡਾ ਹਿੱਸਾ ਉਹਦੇ ਪੱਖ ਦੇ ਵਿੱਚ ਆ, ਨੌਜਵਾਨੀ ਦਾ ਵੱਡਾ ਹਿੱਸਾ ਉਹਦੇ ਪੱਖ ਦੇ ਵਿੱਚ ਆ। ਦੂਜੀ ਗੱਲ ਇਹ ਜੀ ਕਿ ਸੰਦੀਪ ਸਿੰਘ ਸਨੀ ਜਿਹੜੇ ਇਸ ਵੇਲੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਹੈ, ਸੁਧੀਰ ਸਿੰਘ ਸੂਰੀ ਦੇ ਕਤਲ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਪਹਿਲਾਂ ਟਿਕਟ ਉਹਨੂੰ ਦੇਣੀ ਚਾਹੁੰਦੇ ਸੀ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਸੰਦੀਪ ਸਿੰਘ ਸਨੀ ਨੂੰ ਟਿਕਟ ਦੇਗੀ, ਪਰ ਐਨ ਮੌਕੇ ਦੇ ਉੱਤੇ ਫੈਸਲਾ ਇਹ ਹੋਇਆ ਕਿ ਜੇਕਰ ਇਹ ਸੀਟ ਸਾਡੀ ਝੋਲੀ 'ਚ ਪੈ ਗਈ ਤੇ ਅੱਗੇ ਲੋਕ ਸਭਾ ਦੀ ਸੀਟ ਝੋਲੀ 'ਚ ਪਈ ਹੋਈ ਆ ਤੇ ਅੰਮ੍ਰਿਤਪਾਲ ਸਿੰਘ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਆ, ਤੇ ਜੇਕਰ ਸਨੀ ਹੋਰੀ ਜਿੱਤ ਕੇ ਜੇਲ੍ਹ ਦੇ ਵਿੱਚ ਬੈਠਿਆ ਤੇ ਉਹ ਤਾਂ ਹਲਕੇ 'ਚ ਵਿਚਰ ਨਹੀਂ ਸਕਣਗੇ, ਤੇ ਫਿਰ ਆਪਣੇ ਨੈਗੇਟਿਵ ਗੱਲ ਚਲੀ ਜਾਣੀ ਆ ਵੀ ਲੋਕ ਸਭਾ ਦੇ ਵਿੱਚ ਵੀ ਕੁਝ ਨਹੀਂ ਹੋਇਆ, ਵਿਧਾਨ ਸਭਾ 'ਚ ਵੀ ਕੁਝ ਨਹੀਂ ਹੋਇਆ। ਇਸ ਕਰਕੇ ਮੌਕੇ ਦੇ ਉੱਤੇ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਟਿਕਟ ਦਿੱਤੀ ਗਈ ਆ। ਯੂਥ ਉਹਦੇ ਪੱਖ ਦੇ ਵਿੱਚ, ਇਹਦੇ 'ਚ ਕੋਈ ਦੋ ਰਾਏ ਨਹੀਂ। ਯੂਥ ਇਸ ਵੇਲੇ ਇਹ ਗੱਲ ਕਹਿੰਦਾ ਜੀ ਕਿ ਇਹਨਾਂ ਦੇ ਹੱਕ ਦੇ ਵਿੱਚ ਵੋਟ ਪੈਣੀ ਚਾਹੀਦੀ ਆ। ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਸੋਸ਼ਲ ਮੀਡੀਆ ਤੇ ਖਾਸ ਕਰਕੇ ਕਿ ਭਾਈ ਮਨਦੀਪ ਸਿੰਘ ਦੀ ਇਸ ਵੇਲੇ ਪੈਂਠ ਆ, ਪਰ ਸੱਚੀ ਗੱਲ ਇਹ ਵੀ ਆ ਵੀ ਹਾਲ ਦੀ ਘੜੀ ਉਹ ਮੁਕਾਬਲੇ ਦੇ ਵਿੱਚ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਕਿ ਆਪਾਂ ਜਾਣਦੇ ਕਿ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਜਿਹੜੇ ਕਿ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਕੌਂਸਲਰ ਤੇ ਬਹੁਤ ਸਾਰੇ ਪਿੰਡਾਂ ਦੇ ਸਰਪੰਚ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ, ਉਹ ਵੀ ਇਸ ਵੇਲੇ ਗਰਾਊਂਡ ਦੇ ਉੱਤੇ ਬੜਾ ਸੋਹਣਾ ਪ੍ਰਦਰਸ਼ਨ ਕਰ ਰਹੇ ਹਾਲ ਦੀ ਘੜੀ। ਨਾਲ ਮੈਂ ਸ਼ਬਦ ਵਰਤਦਾ ਹਾਲ ਦੀ ਘੜੀ, ਯਾਨੀ ਕਿ ਇਸ ਵੇਲੇ ਪੰਥਕ ਵੋਟ ਆ ਜਿਹੜੀ ਉਹ ਇਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਵੀ ਆ। ਨਿੱਜੀ ਤੌਰ ਦੇ ਉੱਤੇ ਆਪਾਂ ਨੂੰ ਕੋਈ ਵੀ ਪਸੰਦ ਹੋ ਸਕਦਾ, ਇਹ ਸਭ ਦੀ ਆਪੋ ਆਪਣੀ ਮਰਜ਼ੀ ਆ, ਪਰ ਭਾਈ ਤਰਨਤਾਰਨ ਦੇ ਲੋਕਾਂ ਨੇ ਤੈਅ ਕਰਨਾ, ਇਹ ਜਲੰਧਰ ਦੇ ਲੋਕਾਂ ਨੇ ਨਹੀਂ ਤੈਅ ਕਰਨਾ। ਇਹ ਤਰਨਤਾਰਨ ਦੇ ਲੋਕਾਂ ਨੇ ਤੈਅ ਕਰਨਾ ਕਿ ਅਸੀਂ ਕਿਹਨੂੰ ਵੋਟ ਪਾਉਣੀ ਆ। ਇਹ ਜੀ ਪਟਿਆਲੇ ਵਾਲੇ ਲੋਕਾਂ ਨੇ ਤੈਅ ਨਹੀਂ ਕਰਨਾ, ਮੋਹਾਲੀ ਵਾਲੇ ਲੋਕਾਂ ਨੇ ਤੈਅ ਨਹੀਂ ਕਰਨਾ, ਬਰਨਾਲੇ ਤੇ ਫਿਰੋਜ਼ਪੁਰ ਵਾਲੇ ਲੋਕਾਂ ਨੇ ਤੈਅ ਨਹੀਂ ਕਰਨਾ, ਨਾ ਮਾਨਸੇ ਤੇ ਮੋਗੇ ਵਾਲਿਆਂ ਨੇ ਕਰਨਾ।
ਇਹ ਤੈਅ ਕਿਹਨੇ ਕਰਨਾ? ਤਰਨਤਾਰਨ ਦੇ ਲੋਕਾਂ ਨੇ, ਕਿ ਕਿਹਨੂੰ ਵੋਟ ਪਾਉਣੀ ਤੇ ਕਿਹਨੂੰ ਨਹੀਂ ਪਾਉਣੀ। ਅਗਲੀ ਗੱਲ ਇਹ ਆ, ਕਾਂਗਰਸ ਪਾਰਟੀ ਦਾ ਉਮੀਦਵਾਰ ਹਾਲ ਦੀ ਘੜੀ ਮੁਕਾਬਲੇ ਦੇ ਵਿੱਚ ਬਿਲਕੁਲ ਵੀ ਨਹੀਂ ਆ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਇੱਕ ਤਾਂ ਪਹਿਲੀ ਵਾਰ ਚੋਣ ਲੜ ਰਹੇ ਆ, ਦੂਜਾ ਇਹ ਆ ਕਿ ਕਾਂਗਰਸ ਸਾਹ ਸਤਹੀਣ ਜੇ ਹੋ ਕੇ ਪ੍ਰਚਾਰ ਕਰ ਰਹੀ ਆ, ਲੱਗਦਾ ਹੀ ਨਹੀਂ ਕਿ ਕਾਂਗਰਸ ਦੇ ਵਿੱਚ ਊਰਜਾ ਨਾਂ ਦੀ ਕੋਈ ਚੀਜ਼ ਆ। ਤੇ ਤੀਜੀ ਗੱਲ ਇਹ ਹੈ ਜੀ ਕਿ ਬੀਜੇਪੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਜਿਹੜੇ, ਉਹਨਾਂ ਨੂੰ ਟਿਕਟ ਜ਼ਰੂਰ ਮਿਲੀ ਆ, ਪਰ ਬੀਜੇਪੀ ਦਾ ਇੱਥੇ ਓਨਾ ਹਾਲ ਦੀ ਘੜੀ ਪ੍ਰਭਾਵ ਨਹੀਂ ਆ। ਇਉਂ ਲੱਗਦਾ ਜੀ ਕਿ ਬੀਜੇਪੀ ਵੀ ਅਣਮੰਨੇ ਜੇ ਮਨ ਦੇ ਨਾਲ ਚੋਣ ਲੜ ਰਹੀ ਆ। 11 ਨਵੰਬਰ ਨੂੰ ਵੋਟਾਂ ਪੈਣੀਆਂ, ਹਾਲੇ ਦਿਨ ਪਏ ਆ। ਹਾਲੇ ਆਪਾਂ ਜਾਣਦੇ ਜੀ ਕਿ 11 ਨਵੰਬਰ ਦੇ ਵਿੱਚ ਆਪਾਂ 3 ਹਫ਼ਤੇ ਤੋਂ ਵੱਧ ਦਾ ਸਮਾਂ ਪਿਆ। ਇਸ ਕਰਕੇ ਭਾਈ ਆਪਾਂ ਇਹ ਗੱਲ ਮੰਨ ਸਕਦੇ ਹਾਂ ਕਿ ਉਦੋਂ ਤੱਕ ਬਹੁਤ ਕੁਝ ਉੱਤੋਂ ਦਿੱਤੀ ਫਰਕ ਵੀ ਪੈਣਾ, ਬੜਾ ਕੁਝ ਉੱਤੇ ਥੱਲੇ ਹੋਣਾ, ਪਰ 14 ਨਵੰਬਰ ਦੇ ਨਤੀਜਿਆਂ ਦੇ ਵਿੱਚ ਜਿਹੜਾ ਵੀ ਬੰਦਾ ਮੂਹਰੇ ਆਇਆ, ਜਿਹਦੀ ਝੋਲੀ 'ਚ ਜਿੱਤ ਪਈ, 27 ਉਹਦਾ ਸਵਾਗਤ ਕਰ ਰਹੀ ਹੋਣੀ ਆ। ਉਹ ਭਾਵੇਂ ਅੰਮ੍ਰਿਤਪਾਲ ਸਿੰਘ ਦੀ ਧਿਰ ਦਾ ਬੰਦਾ ਹੋਵੇ ਤੇ ਉਹ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਧਿਰ ਦਾ ਬੰਦਾ ਹੋਵੇ ਤੇ ਭਾਵੇਂ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੋਵੇ, ਉਹਦੀ ਉਮੀਦਵਾਰ ਦੀ ਉਡੀਕ ਆ ਜਿਹੜੀ, ਜੇਤੂ ਬੰਦੇ ਦੀ ਉਡੀਕ ਆ ਜਿਹੜੀ, ਉਹ 2027 ਕਰ ਰਹੀ ਹੋਣੀ ਆ। ਤੇ ਆਸ ਇਸ ਗੱਲ ਦੀ ਬੱਝੂਗੀ ਜੀ ਕਿ ਇਹ ਮੁੱਖ ਧਾਰਾ ਦੇ ਵਿੱਚ ਆ ਕੇ ਮੁਕਾਬਲਾ ਕਰਨਗੇ। ਹੁਣ ਨੈਗੇਟਿਵ ਗੱਲਾਂ ਕਿਹੜੀਆਂ-ਕਿਹੜੀਆਂ ਜਾਂਦੀਆਂ, ਨਾ ਪੱਖੀ ਗੱਲਾਂ ਕਿਹੜੀਆਂ-ਕਿਹੜੀਆਂ, ਕਿਉਂਕਿ ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਕਿ ਜੇਕਰ ਤਰਨਤਾਰਨ ਦੇ ਲੋਕ ਇਹ ਚਾਹੁੰਦੇ ਜੀ ਕਿ ਗੈਂਗਸਟਰਾਂ ਨੂੰ ਤੇ ਖਾਲਿਸਤਾਨੀਆਂ ਨੂੰ ਵੋਟ ਪਾਉਣੀ ਆ ਤਾਂ ਉਹਨਾਂ ਦੀ ਮਰਜ਼ੀ ਆ, ਜੇਲ੍ਹਾਂ ਦੇ ਵਿੱਚ ਬੈਠੇ ਰਹਿਣਗੇ। ਤੇ ਜੇ ਤੁਸੀਂ ਚਾਹੁੰਦੇ ਆ ਕਿ ਭਾਈ ਲੋਕਾਂ ਦੇ ਵਿੱਚ ਵਿਚਰ ਕੇ ਮਸਲੇ ਹੱਲ ਕੀਤੇ ਜਾਣ, ਫਿਰ ਸਾਡੇ ਵਾਲੇ ਪਾਸੇ ਵੋਟ ਪਾ ਦਿਓ। ਮਤਲਬ ਇਹ ਜੀ ਕਿ ਰਾਜਾ ਵੜਿੰਗ ਨੇ ਲਕੀਰ ਖਿੱਚ ਕੇ ਤੱਤੇ ਸ਼ਬਦਾਂ ਦੇ ਵਿੱਚ ਇੱਕ ਪਾਸਾ ਕਰਤਾ ਕਿ ਤੁਸੀਂ ਸਾਡੇ ਵਾਲੇ ਪਾਸੇ ਆ ਜਾਂ ਦੂਜੇ ਪਾਸੇ ਆ। ਸੋਸ਼ਲ ਮੀਡੀਆ ਇਹਨਾਂ ਗੱਲਾਂ ਨੂੰ ਸਵੀਕਾਰ ਨਹੀਂ ਕਰਦਾ। ਸੋਸ਼ਲ ਮੀਡੀਆ ਦੇ ਉੱਤੇ ਰਾਜਾ ਵੜਿੰਗ ਦੇ ਬਾਰੇ ਤੱਤੇ ਭਾਰੇ ਸ਼ਬਦ ਵੀ ਵਰਤੇ ਜਾ ਰਹੇ ਆ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ, ਜਦੋਂ ਵੀ ਕਿਸੇ ਨੇ ਪ੍ਰਚਾਰ ਕਰਨਾ, ਸਭ ਨੇ ਆਪੋ ਆਪਣੇ ਤਰੀਕੇ ਨਾਲ ਕਰਨਾ, ਆਪੋ ਆਪਣੇ ਵਿਚਾਰਾਂ ਨਾਲ ਕਰਨਾ। ਤੁਹਾਡੇ ਵਿਚਾਰ ਮੇਰੇ ਨਾਲ ਮੇਲ ਨਹੀਂ ਖਾਂਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗੱਦਾਰ ਹੋ, ਤੇ ਜੇ ਮੇਰੇ ਵਿਚਾਰ ਤੁਹਾਡੇ ਵਿਚਾਰਾਂ ਦੇ ਨਾਲ ਬਿਲਕੁਲ ਮੇਲ ਨਹੀਂ ਖਾਂਦੇ ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਮੈਂ ਗੱਦਾਰ ਹਾਂ ਤਾਂ ਤੁਸੀਂ ਸਹੀ ਹੋ। ਆਪਾਂ ਨੂੰ ਦੂਜੇ ਦੇ ਵਿਚਾਰਾਂ ਨੂੰ ਪਸੰਦ ਨਾ ਪਸੰਦ ਹੋ ਸਕਦੀ ਹੈ, ਪਰ ਇਹ ਗੱਲ ਆ ਕਿ ਸੁਣਨਾ ਜ਼ਰੂਰ ਚਾਹੀਦਾ। ਹੋ ਸਕਦਾ ਬੰਦੇ ਦੀ ਗੱਲ ਭਵਿੱਖ ਦੇ ਵਿੱਚ ਕੋਈ ਦਮਦਾਰ ਨਿਕਲੇ। ਖੈਰ, ਕੁੱਲ ਮਿਲਾ ਕੇ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਇਸ ਵੇਲੇ ਸਰਗਰਮ ਆ, ਮਨਦੀਪ ਸਿੰਘ ਦੇ ਪੱਖ ਦੇ ਵਿੱਚ ਫਿਲਹਾਲ ਮਾਹੌਲ ਚੱਲ ਰਿਹਾ। ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਇਹ ਗੱਲ ਅੱਗੇ ਪੱਕੀ ਹੋਰ ਹੋਵੇ ਤੇ ਹੋ ਸਕਦਾ ਜਿਹੜੀ ਇਹ ਗੱਲ ਸੁਲਗ ਰਹੀ ਆ ਇਹ ਭਾਂਬੜ ਬਣਨ ਤੋਂ ਪਹਿਲਾਂ ਬੁਝ ਜਾਵੇ। ਇਹ ਵਕਤ ਨੇ ਬਿਆਨ ਕਰਨਾ, ਇਹ ਤਰਨਤਾਰਨ ਦੇ ਲੋਕਾਂ ਨੇ ਬਿਆਨ ਕਰਨਾ, ਕਿਉਂਕਿ ਮੈਂ ਉਦਾਹਰਨ ਹਮੇਸ਼ਾ ਚੇਤੇ ਰੱਖਦਾ ਫਰੀਦਕੋਟ ਵਾਲੀ। ਸਰਬਜੀਤ ਸਿੰਘ ਖਾਲਸਾ ਆਜ਼ਾਦ ਤੌਰ ਤੇ ਖੜੇ, ਤੇ ਕਰਮਜੀਤ ਅਨਮੋਲ ਆ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਲੱਗਦਾ ਇਹ ਸੀ ਐਨ ਮੌਕੇ ਤੱਕ ਕਿ ਕਰਮਜੀਤ ਅਨਮੋਲ ਨੇ ਜਿੱਤਣਾ, ਪਰ 4 ਕੁ ਦਿਨ ਪਹਿਲਾਂ ਐਸੀ ਹਵਾ ਚੱਲੀ ਵੀ ਸਰਬਜੀਤ ਸਿੰਘ ਖਾਲਸਾ ਜਿੱਤ ਗਏ ਤੇ ਕਰਮਜੀਤ ਅਨਮੋਲ ਹਾਰ ਗਏ। ਹੋ ਸਕਦਾ ਵੀ ਭਾਈ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ 3-4 ਦਿਨ ਪਹਿਲਾਂ ਹੀ ਐਸਾ ਮਾਹੌਲ ਬਣੇ ਕਿ ਜਿਹੜੀ ਪਾਰਟੀ ਆਪਾਂ ਨੂੰ ਹਾਰਦੀ ਦਿਸਦੀ ਆ ਉਹ ਜਿੱਤ ਜਾਵੇ, ਜਿਹੜੀ ਜਿੱਤਦੀ ਦਿਸਦੀ ਉਹ ਹਾਰ ਜਾਵੇ। ਇਹ ਤਾਂ ਲੋਕਾਂ ਦੇ ਮਨ ਦੇ ਉੱਤੇ ਨਿਰਭਰ ਕਰਦੀ ਗੱਲ ਆ। ਬਾਹਰਲੇ ਮੁਲਕਾਂ ਦੇ ਵਿੱਚ ਲੋਕ ਡੇਢ ਡੇਢ ਸਾਲ, 6-6 ਮਹੀਨੇ, ਇੱਕ ਇੱਕ ਸਾਲ, 2-2 ਸਾਲ ਪਹਿਲਾਂ ਵਿਚਾਰ ਬਣਾਉਂਦੇ ਜੀ ਕਿ ਇਸ ਬੰਦੇ ਨੇ ਆਹ ਗਲਤ ਕੰਮ ਕੀਤੇ, ਇੱਕ ਵਾਰੀ ਇਹਦਾ ਬਿਆਨ ਗਲਤ ਸੀ, ਇਹਨੇ ਦੇਸ਼ ਦੀ ਆਰਥਿਕਤਾ ਲਈ ਆਹ ਕੁਝ ਨਹੀਂ ਕੀਤਾ, ਸਾਡੇ ਲਈ ਇਹਨੇ ਆਹ ਕੁਝ ਨਹੀਂ ਕੀਤਾ, ਇਹਨੇ ਵਪਾਰੀਆਂ ਲਈ ਆਹ ਕੁਝ ਕੀਤਾ ਤੇ ਮਿਡਲ ਵਰਗ ਲਈ ਆਹ ਕੁਝ ਕੀਤਾ ਤੇ ਗਰੀਬਾਂ ਲਈ ਆਹ ਕੁਝ ਕੀਤਾ। ਸਾਡੇ ਤਾਂ ਐਨ ਮੌਕੇ ਦੇ ਉੱਤੇ ਲਹਿਰ ਹੁੰਦੀ ਜਿਹੜੀ ਫੇਸਬੁੱਕ ਤੇ ਚੱਲ ਪਈ, ਅਸੀਂ ਉਸ ਤਰੀਕੇ ਨਾਲ ਹੁੰਨੇ ਆ। ਐਤਕੀ ਫੇਸਬੁੱਕ ਦੀ ਵੀ ਪਰਖ ਹੋਣੀ ਆ ਵੀ ਜਿਹਨੂੰ ਫੇਸਬੁੱਕ ਜਿਤਾ ਰਹੀ ਆ ਉਹ ਸੱਚੀ ਮੁੱਚੀ ਜਿੱਤਦਾ ਹੁੰਦਾ ਕਿ ਨਹੀਂ, ਜਿਹਨੂੰ ਫੇਸਬੁੱਕ ਹਰਾ ਰਹੀ ਆ ਉਹ ਸੱਚੀ ਮੁੱਚੀ ਹਾਰਦਾ ਹੁੰਦਾ ਕਿ ਨਹੀਂ। ਪਰ ਇੰਨੀ ਗੱਲ ਮੇਰੀ ਤਰਨਤਾਰਨ ਦੇ ਲੋਕਾਂ ਨੂੰ ਬੇਨਤੀ ਆ, ਦੇਖੋ ਜਲੰਧਰ ਦਾ ਬੰਦਾ ਤੁਹਾਨੂੰ ਭੜਕਾਈ ਜਾਵੇ, ਤੁਹਾਡੇ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਬਾਹਰਲੇ ਮੁਲਕ ਦੇ ਵਿੱਚੋਂ ਕੋਈ ਅੱਗ ਲਾਈ ਜਾਵੇ, ਤੁਹਾਨੂੰ ਅਸਰ ਨਹੀਂ ਹੋਣਾ ਚਾਹੀਦਾ। ਤੁਸੀਂ ਸੂਝਵਾਨ ਲੋਕ ਹੋ, ਤੁਸੀਂ ਸੋਚ ਸਮਝ ਕੇ ਵੋਟਾਂ ਪਾਇਓ। ਤੁਸੀਂ ਜੀ ਸਦਕੇ ਮਨਦੀਪ ਸਿੰਘ ਨੂੰ ਵੋਟਾਂ ਪਾ ਦਿਓ, ਜੀ ਸਦਕੇ ਪ੍ਰਿੰਸੀਪਲ ਸੁਖਜਿੰਦਰ ਕੌਰ ਨੂੰ ਪਾ ਦਿਓ, ਜੀ ਸਦਕੇ ਬੀਜੇਪੀ ਨੂੰ ਪਾਓ ਤੇ ਜੀ ਸਦਕੇ ਤੁਸੀਂ ਕਾਂਗਰਸ ਨੂੰ ਪਾਓ ਜਾਂ ਆਮ ਆਦਮੀ ਪਾਰਟੀ ਨੂੰ ਪਾਓ, ਪਰ ਆਪਸ ਦੇ ਵਿੱਚ ਪਾਟਕ ਨਾ ਪਾਇਓ, ਲੜਾਈ ਨਾ ਕਰਿਓ, ਮੁਹੱਬਤ ਨਾਲ ਰਹੋ, ਕਿਉਂਕਿ ਲੜਾਈਆਂ ਝਗੜਿਆਂ ਦੇ ਵਿੱਚੋਂ ਨਿਕਲਦਾ ਕੁਝ ਨਹੀਂ। ਨੇਤਾ ਇਧਰਲੇ ਪਾਸਿਓਂ ਇਧਰਲੇ ਪਾਸੇ ਕਦੇ ਚਲਾ ਜਾਵੇ, ਆਪਾਂ ਵੀ ਜਾਣਦੇ, ਪਤਾ ਕੋਈ ਨਹੀਂ ਹੁੰਦਾ। ਤੇ ਤੁਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਨਹੀਂ ਚੱਲਦੇ ਜਦੋਂ ਵਿਚਾਲੇ ਪਾਟਕ ਪੈ ਜੇ। ਇਹਦੇ ਬਾਰੇ ਆਪਾਂ ਬੀਤੇ ਦੇ ਵਿੱਚ ਵੀ ਗੱਲਾਂ ਕੀਤੀਆਂ। ਸੋ ਭਾਈ ਮੁਕਾਬਲਾ ਮੁੱਖ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਖੜਾ। ਜੇਲ੍ਹ ਦੇ ਵਿੱਚ ਬੈਠੇ ਅੰਮ੍ਰਿਤਪਾਲ ਸਿੰਘ ਨੇ ਐਸਾ ਕਿਹੜਾ ਸੁਨੇਹਾ ਦੇਣਾ ਕਿ ਐਨ ਮੌਕੇ ਦੇ ਉੱਤੇ ਚੱਕਰੀ ਘੁੰਮ ਜਾਵੇ। ਅਕਾਲੀ ਦਲ ਵਾਰਸ ਪੰਜਾਬ ਦੇ ਭਵਿੱਖ ਦੇ ਵਿੱਚ ਆਪਦੇ ਪੈਰ ਕਿੰਨੇ ਕੁ ਪੱਕੇ ਕਰ ਸਕੂ, ਇਹ ਇਸ ਚੋਣ ਤੋਂ ਪਤਾ ਲੱਗ ਜਾਣਾ। ਜੇ ਮੰਨ ਲਓ ਮਨਦੀਪ ਸਿੰਘ ਹੋਰੀ ਜਿੱਤਦੇ ਆ ਤਾਂ ਇਹਦਾ ਮਤਲਬ ਇਹ ਹੈ ਕਿ 27 ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਧਿਰ ਮਜ਼ਬੂਤ ਹੋਊਗੀ, ਤੇ ਜੇਕਰ ਹਾਰ ਜਾਂਦੇ ਆ ਤਾਂ ਮਤਲਬ ਇਹ ਹੈ ਕਿ ਠੁੱਸ ਪਟਾਕਾ। ਹੁਣ ਇਹ ਠੁੱਸ ਪਟਾਕਾ ਸ਼ਬਦ ਵੀ ਤੁਹਾਨੂੰ ਪਸੰਦ ਨਾ ਆਵੇ ਤੇ ਇਹ ਤੁਹਾਡੀ ਮਰਜ਼ੀ ਆ, ਪਰ ਜੋ ਇਸ ਵੇਲੇ ਹਾਲਾਤ ਆ ਉਹ ਇਹ ਆ ਕਿ ਮੁਕਾਬਲੇ ਦੇ ਵਿੱਚ ਤਿੰਨ ਜਾਣੇ ਆ, ਦੋ ਜਾਣੇ ਮੁਕਾਬਲੇ ਦੇ ਵਿੱਚ ਨਹੀਂ ਆ। ਪੰਜਾਬੀਆਂ ਦਾ ਭਰੋਸਾ ਕੋਈ ਨਹੀਂ, ਮਿੰਟੋ ਮਿੰਟੀ ਕਿਹੜੇ ਪਾਸੇ ਨੂੰ ਹੋ ਜਾਣ, ਤੇਲ ਤੇ ਤੇਲ ਦੀ ਧਾਰ ਵੇਖੋ।